ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਅਸੀਂ ਤੁਹਾਨੂੰ ਇੱਕ ਖਾਸ ਚੀਜ਼ ਦਿਖਾਉਣ ਲਈ ਆਏ ਹਾਂ ਸਾਡੇ ਇਲਾਕੇ ਦੀ, ਘਨੌਰ ਦੀ। ਇਹ ਤੁਸੀਂ ਨਹਿਰ ਦੇਖ ਰਹੇ ਹੋ ਨਾ, ਇਹ ਨਹਿਰ ਇੱਥੋਂ ਚੱਲ ਕੇ ਤੇ ਇੱਥੇ ਅਲੋਪ ਹੋ ਜਾਂਦੀ ਹੈ। ਤੇ ਹੁਣ ਤੁਸੀਂ ਦੇਖੋਗੇ ਉਧਰ, ਆਹ ਦੇਖੋ, ਆਹ ਦੇਖੋ ਵੀ ਆਹ ਆ ਘੱਗਰ ਦਰਿਆ। ਤੇ ਜਿਹੜੀ ਇਹ ਨਹਿਰ ਹੈ ਘਨੌਰ ਵਾਲੀ, ਇਹ ਇੱਥੇ ਆ ਕੇ ਇਹਦੇ ਥੱਲੇ ਦੀ ਲੰਘਦੀ ਹੈ ਤੇ ਉਸ ਤੋਂ ਬਾਅਦ ਉਹ ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ, ਉਧਰ ਜਾ ਕੇ ਨਿਕਲਦੀ ਹੈ। ਤੇ ਉਹ ਵੀ ਤੁਹਾਨੂੰ ਉਧਰ ਜਾ ਕੇ ਦਿਖਾਵਾਂਗੇ। ਪਹਿਲਾਂ ਆਪਾਂ ਇਸ ਘੱਗਰ ਦਰਿਆ ਦੇ ਬਾਰੇ ਗੱਲ ਕਰ ਲਈਏ। ਇਹ ਜਿਹੜਾ ਘੱਗਰ ਦਰਿਆ ਆ, ਇਹ ਨਿਕਲਦਾ ਆ ਹਿਮਾਚਲ ਪ੍ਰਦੇਸ਼ ਦੇ ਸਿਰਮੌਰ ਜ਼ਿਲ੍ਹੇ ਦੇ ਵਿੱਚੋਂ, ਉੱਥੋਂ ਹਰਿਆਣੇ ਦੇ ਵਿੱਚ ਹੁੰਦਾ ਹੋਇਆ, ਪੰਜਾਬ ਦੇ ਵਿੱਚ ਦੀ ਹੁੰਦਾ ਹੋਇਆ ਰਾਜਸਥਾਨ, ਉਸ ਤੋਂ ਬਾਅਦ ਇਹ ਪਾਕਿਸਤਾਨ ਤੱਕ ਜਾਂਦਾ ਆ ਤੇ ਪਾਕਿਸਤਾਨ ਦੇ ਵਿੱਚ ਜਾ ਕੇ ਹੀ ਇਹ ਅਲੋਪ ਹੋ ਜਾਂਦਾ ਆ। ਤੇ ਇੱਕ ਇਹਦੀ ਖਾਸੀਅਤ ਇਹ ਹੈ ਕਿ ਇਹ ਦਰਿਆ ਆ ਜਿਹੜਾ, ਇਹ ਜਿਹੜਾ ਦਰਿਆ ਆ, ਇਹ ਸਿਰਫ ਬਰਸਾਤੀ ਹੈ। ਜਦੋਂ ਬਰਸਾਤ ਦਾ ਮੌਸਮ ਹੁੰਦਾ ਆ, ਉਦੋਂ ਹੀ ਇਹ ਦਰਿਆ ਚੱਲਦਾ ਆ, ਅਦਰਵਾਈਜ਼ ਇਹਦੇ ਚ ਪਾਣੀ ਨਹੀਂ ਆਉਂਦਾ ਹੈਗਾ। ਆਹ ਦੇਖੋ ਵੀ ਇਧਰੋਂ ਘੱਗਰ ਦਰਿਆ ਦੇ ਵਿੱਚ ਫਿਲਹਾਲ ਥੋੜਾ ਥੋੜਾ ਪਾਣੀ ਚੱਲ ਰਿਹਾ ਆ, ਕਿਉਂਕਿ ਹਲੇ ਥੋੜੀ ਜਿਹੀਆਂ ਬਰਸਾਤਾਂ ਥੋੜੀਆਂ ਥੋੜੀਆਂ ਹੋ ਰਹੀਆਂ ਨੇ, ਤਾਂ ਕਰਕੇ ਇਹਦੇ ਚ ਪਾਣੀ ਵੀ ਥੋੜਾ ਆ ਰਿਹਾ। ਜਦੋਂ ਬਰਸਾਤ ਬਹੁਤ ਜ਼ਿਆਦਾ ਹੁੰਦੀ ਹੈ ਤਾਂ ਇਸ ਦੇ ਵਿੱਚ ਪਾਣੀ ਫੁੱਲ ਭਰ ਕੇ ਚੱਲਦਾ ਆ। ਤੇ ਕਈ ਵਾਰ ਤਾਂ ਇਹ ਵੀ ਹੁੰਦਾ ਆ ਕਿ ਬਰਸਾਤਾਂ ਬਹੁਤ ਜ਼ਿਆਦਾ ਹੋਣ ਦੇ ਨਾਲ ਇਸ ਨੇੜੇ ਤੇੜੇ ਇਲਾਕਿਆਂ ਦੇ ਵਿੱਚ ਹੜ੍ਹ ਆ ਜਾਂਦਾ ਆ ਇਹਦੇ ਕਰਕੇ, ਇਸ ਦਰਿਆ ਦੇ ਕਰਕੇ। ਹੁਣ ਇਹ ਪੁਲ ਆ ਬਈ ਜਿਹੜਾ ਨਵਾਂ ਬਣਿਆ ਆ, ਪਹਿਲਾਂ ਸਿਰਫ ਇਹੀ ਪੁਲ ਹੁੰਦਾ ਸੀਗਾ ਸਿੰਗਲ, ਜਿਹਦੇ ਤੋਂ ਸਿਰਫ ਇੱਕ ਗੱਡੀ ਹੀ ਲੰਘ ਸਕਦੀ ਸੀਗੀ। ਜਦੋਂ ਕਦੇ ਮਤਲਬ ਇੱਕ ਇੱਕ ਗੱਡੀ ਪਰਲੀ ਸਾਈਡ ਤੋਂ ਆਉਂਦੀ ਸੀਗੀ, ਇੱਕ ਇਧਰੋਂ ਆਉਂਦੀ ਸੀਗੀ, ਤਾਂ ਇੱਕ ਗੱਡੀ ਨੂੰ ਪਹਿਲਾਂ ਪਿੱਛੇ ਹੀ ਖੜਨਾ ਪੈਂਦਾ ਸੀਗਾ, ਉਹ ਲੰਘਦੀ ਸੀ, ਉਸ ਤੋਂ ਬਾਅਦ ਦੂਜੀ ਦੂਜੀ ਸਾਈਡ ਵਾਲੀ ਗੱਡੀ ਲੰਘ ਸਕਦੀ ਸੀ। ਪਰ ਹੁਣ ਇਹ ਨਵਾਂ ਪੁਲ ਬਣ ਗਿਆ ਤੇ ਜਿਹਦੇ ਕਰਕੇ ਸੌਖਾ ਵੀ ਹੋ ਗਿਆ ਕੰਮ। ਜਦੋਂ ਕਿਸਾਨ ਅੰਦੋਲਨ ਕਰਕੇ ਮੇਨ ਹਾਈਵੇ ਬੰਦ ਸੀਗਾ ਤਾਂ ਲੋਕ ਜਿਹੜਾ ਇੱਥੋਂ ਹੀ ਅੰਬਾਲੇ ਵਾਲੇ ਰਾਹ ਦੇ ਉੱਤੇ ਜਾਂਦੇ ਹੁੰਦੇ ਸੀਗੇ ਇਸ ਤੇ, ਹੁਣ ਇੱਥੋਂ ਜਾਣਾ ਸੌਖਾ ਹੋ ਗਿਆ। ਤੇ ਆਪਾਂ ਗੱਲ ਕਰ ਰਹੇ ਸੀਗੇ ਵੀ ਇਸ ਨਹਿਰ ਬਾਰੇ ਕਿ ਉਹ ਪਰਲੀ ਸਾਈਡ ਤੋਂ ਆਪਾਂ ਦੇਖਿਆ ਸੀਗਾ ਕਿ ਨਹਿਰ ਇਸ ਦਰਿਆ ਦੇ ਵਿੱਚ ਦੀ ਨੀਚੇ ਚਲੀ ਜਾਂਦੀ ਹੈ, ਉਸ ਤੋਂ ਬਾਅਦ ਇਹ ਇੱਧਰ ਆ ਕੇ ਨਿਕਲਦੀ ਹੈ। ਦੇਖੋ ਬਈ, ਤੇ ਕਮਾਲ ਦੀ ਗੱਲ ਇਹਦੀ ਇਹ ਹੈ ਕਿ ਇਹ ਪਾਣੀ ਕਿਵੇਂ ਨਿਕਲਦਾ ਹੋਊਗਾ, ਹਨਾ। ਅਸਲ ਦੇ ਵਿੱਚ ਇਹ ਇੰਜੀਨੀਅਰਿੰਗ ਦਾ ਕਮਾਲ ਹੈ ਕਿ ਇੰਜੀਨੀਅਰਾਂ ਨੇ ਕਿੰਨੀ ਘੈਂਟ ਤਰੀਕੇ ਨਾਲ ਇਹ ਚੀਜ਼ ਬਣਾਈ ਹੋਊਗੀ ਕਿ ਦਰਿਆ ਦੇ ਥੱਲੋਂ ਨਹਿਰ ਕੱਢਤੀ। ਅੱਜ ਕੱਲ੍ਹ ਤਾਂ ਨਹੀਂ ਦੇਖਦੇ ਅਸੀਂ ਪੁਲ ਬਣਾਏ ਜਾਂਦੇ ਆ ਤੇ ਸਾਲ ਦੋ ਸਾਲ ਬਾਅਦ ਹੀ ਡਿੱਗ ਪੈਂਦੇ ਆ, ਤੇ ਇਹਨੂੰ ਕਿੰਨੇ ਸਾਲ ਹੋ ਗਏ ਹੋਣੇ ਬਣੀ ਨੂੰ, ਤੇ ਜਿਹੜੀ ਉਹਨੇ ਇੱਕ ਤਰ੍ਹਾਂ ਪੁਲ ਹੀ ਬਣਾਇਆ ਹੋਊਗਾ, ਜਿਵੇਂ ਪੁਲ ਦੇ ਥੱਲੋਂ ਨਹਿਰ ਲੰਘਦੀ ਹੁੰਦੀ ਹੈ ਹਨਾ, ਉਵੇਂ ਹੀ ਇਹ ਦਰਿਆ ਦੇ ਥੱਲੋਂ ਹੀ ਨਹਿਰ ਲੰਘਦੀ ਹੈ। ਇੰਜੀਨੀਅਰਿੰਗ ਦਾ ਬਹੁਤ ਹੀ ਅਹ, ਕਮਾਲ ਦਾ ਬਣਾਇਆ ਹੋਇਆ ਪ੍ਰੋਜੈਕਟ ਹੈ, ਜਿਹਦੇ ਤਹਿਤ ਇਹ ਨਹਿਰ ਹੈ ਜਿਹੜੀ ਇਹਦੇ ਥੱਲੋਂ ਦੀ ਲੰਘ ਜਾਂਦੀ ਹੈ। ਹੁਣ ਥੋੜਾ ਥੋੜਾ ਦੇਖੋ ਲੀਕ ਲੱਗ ਗਿਆ, ਹੁਣ ਤੁਹਾਨੂੰ ਸਾਹਮਣੇ ਤੁਸੀਂ ਦੇਖ ਸਕਦੇ ਹੋ, ਪਰ ਫਿਰ ਵੀ ਇਹ ਦੇਖੋ ਕਿ ਕਿੰਨੇ ਸਾਲ ਹੋ ਗਏ ਇਸ ਚੀਜ਼ ਨੂੰ ਯਾਰ, ਹਨਾ, ਕਿ ਸਹੀ ਤਰੀਕੇ ਨਾਲ ਵਰਕ ਕਰ ਰਹੀ ਹੈ। ਹੁਣ ਇਹ ਨਹੀਂ ਪਤਾ ਕਿ ਉਹ ਸ਼ਾਇਦ ਲੀਕ ਹੋ ਰਹੀ ਹੈ ਜਾਂ ਵੈਸੇ ਹੀ ਕੋਈ ਉੱਥੇ ਪਾਣੀ ਦਾ ਹੋਰ ਦਰਿਆ ਦਾ ਹੀ ਚੱਕਰ ਹੈ, ਪਰ ਲੱਗਦਾ ਐਵੇਂ ਆ ਕਿ ਸ਼ਾਇਦ ਨਹਿਰ ਲੀਕ ਹੋਣ ਲੱਗ ਪਈ ਉੱਥੋਂ ਥੋੜੀ ਥੋੜੀ। ਹਾਂਜੀ ਬਾਈ, ਕੁੰਡੀ ਲਾਵੇਂਗੇ? ਚੱਲ ਵਧੀਆ, ਲਾਓ ਲਾਓ। ਕਿੱਧਰ ਘੱਗਰ ਮਾਦੇ ਫੜੇਂਗੇ, ਇੱਧਰ ਨਹਿਰ ਮਾਦੇ? ਨਹਿਰ ਚੋਂ, ਠੀਕ ਹੈ। ਲੈ ਵੀ ਦੇਖਦੇ ਆ ਹੁਣ ਅਸੀਂ ਬਾਈ ਮੱਛੀਆਂ ਫੜਨ ਲੱਗੇ ਆ, ਕਿਵੇਂ ਕੁੰਡੀ ਲਾਉਂਦੇ ਆ ਆਪਾਂ ਦੇਖਦੇ ਆ। ਬਾਈ ਦਿਖਾ ਯਾਰ ਲਾ ਕੇ ਕਿਵੇਂ ਕਰਦੇ ਹੁੰਦੇ ਹੋ ਤੁਸੀਂ। ਆਹ ਬਾਈ ਲਾਣ ਲੱਗੇ ਆ ਵੀ ਕੁੰਡੀ, ਤੇ ਇਹ ਕੀ ਆ ਬਾਈ? ਗੰਡੋਆ। ਗੰਡੋਆ ਗੰਡੋਆ ਪਾ ਕੇ ਫਿਰ ਮੱਛੀ ਨੂੰ ਫੜਿਆ ਜਾਊਗਾ। ਇੱਕ ਵਾਰ ਭੋਜਨ ਹੈ ਮੱਛੀ ਦਾ, ਮੱਛੀ ਇਹਦੇ ਨਾਲ ਅਟਰੈਕਟ ਹੋਊਗੀ, ਇਹਦੇ ਵੱਲ ਖਿੱਚੀ ਜਾਊਗੀ ਤੇ ਇਹਨੂੰ ਖਾਣ ਲਈ ਜਦੋਂ ਮੂੰਹ ਪਾਊਗੀ ਵਿੱਚ, ਉਹਦਾ ਮੂੰਹ ਇਹਦੇ ਵਿੱਚ ਕੁੰਡੀ ਦੇ ਵਿੱਚ ਫਸ ਜਾਊਗਾ ਤੇ ਫਿਰ ਐਵੇਂ ਬਾਈ ਮੱਛੀ ਫੜਦੇ ਹੁੰਦੇ ਆ। ਹੁਣ ਦੇਖਦੇ ਆ ਆਪਾਂ, ਬਾਈ ਲੱਗਿਆ ਕਰਨ ਹਜੇ ਤਿਆਰੀ
ਆਂਦੀ ਕਿ ਨਹੀਂ ਆਂਦੀ ਹੈ?
ਹੈ।
ਆਂਦੀ ਕਿ ਨਹੀਂ ਆਂਦੀ ਹੈ?
ਹਾਂ, ਪਤਾ ਨਹੀਂ ਕਦ ਕਿੰਨਾ ਟਾਈਮ ਲੱਗ ਜੂ ਹਨਾ, ਕਾਫੀ ਟਾਈਮ ਰੱਖਣਾ ਪੈਂਦਾ ਹੋਊਗਾ ਇਹਨੂੰ। ਉਸ ਸਾਹਮਣੇ ਸੀਗੀ ਯਾਰ ਹਨਾ।
ਪਾਣੀ ਜ਼ਿਆਦਾ ਤੇਜ਼ ਹੈ।
ਅੱਛਾ, ਬਾਈ ਕਹਿੰਦਾ ਵੀ ਪਾਣੀ ਜ਼ਿਆਦਾ ਤੇਜ਼, ਸ਼ਾਇਦ ਇਹਦੇ ਕਰਕੇ ਮੱਛੀਆਂ ਘੱਟ ਆਉਂਦੀਆਂ ਨੇ। ਜੇ ਪਾਣੀ ਦਾ ਵਹਾਅ ਘੱਟ ਹੋਵੇ ਤਾਂ ਮੱਛੀਆਂ ਛੇਤੀ ਫੜੀ ਜਾਂਦੀਆਂ ਨੇ। ਲੋ ਜੀ, ਹੁਣ ਅਸੀਂ ਚੱਲੇ ਆਂ ਗੁਰਦੁਆਰਾ ਸਾਹਿਬ ਵੱਲ ਤੇ ਆਹ ਮੇਰਾ ਸਾਥੀ ਹੈ ਜਸਕਰਨ, ਮੇਰਾ ਕੈਮਰਾਮੈਨ।
ਕੁਆਲਿਟੀ ਲੈ ਕੇ ਆ ਰਹੇ ਹਾਂ ਬਸ ਆਪਾਂ ਵੀਡੀਓ।
ਚੱਲੇ ਹਾਂ, ਤੇ ਹੁਣ ਚੱਲੇ ਹਾਂ ਅਸੀਂ ਬਈ ਗੁਰਦੁਆਰਾ ਸਾਹਿਬ ਵੱਲ। ਬਾਬਾ ਜੀ ਦੱਸਣਗੇ ਸਾਨੂੰ ਇਸ ਗੁਰਦੁਆਰੇ ਦੇ ਇਤਿਹਾਸ ਬਾਰੇ।
ਪਿੰਡ ਲਛਰੂਪੁਰ।
ਪਿੰਡ ਲਛਰੂਪੁਰ ਦੇ ਵਿੱਚ, ਠੀਕ ਹੈ। ਪਿੰਡ ਦੇ ਲੋਕਾਂ ਨੇ ਇਸ ਗੁਰਦੁਆਰੇ ਨੂੰ ਬਣਾਇਆ ਨਾ ਜੀ?
ਇਹ ਸੰਗਤ ਨੇ ਬਣਾਇਆ, ਗੁਆਂਢ ਦੀ ਸੰਗਤ ਨੇ, ਕਿਸੇ ਇਕੱਲੇ ਦਗੱਲੇ ਦਾ ਨਹੀਂ ਹੈਗਾ।
ਠੀਕ ਹੈ। ਹਾਂ ਬਿਲਕੁਲ ਜੀ, ਇਹ ਧਾਰਮਿਕ ਚੀਜ਼ਾਂ ਦਾ।
ਇਸ ਇਹ ਸਾਰੇ ਇਲਾਕੇ ਦੇ ਸਹਿਯੋਗ ਨਾਲ ਹੀ ਚੱਲਦਾ ਬਸ।
ਹਾਂ, ਇੱਕ ਚੀਜ਼ ਹੋਰ ਇੱਥੇ ਕਿਹਾ ਜਾਂਦਾ ਆ, ਜਿਵੇਂ ਆਪਾਂ ਆਪਣੇ ਮ੍ਰਿਤਕ ਲੋਕਾਂ ਦੇ ਜਿਹੜੇ ਫੁੱਲ ਹੁੰਦੇ ਆ ਹਨਾ, ਉਹ ਕੀਰਤਪੁਰ ਸਾਹਿਬ ਜਾਂਦੇ ਸੀਗੇ ਪਹਿਲਾਂ, ਤੇ ਹੁਣ ਆਪਣੇ ਇਲਾਕੇ ਦੇ ਇੱਥੇ।
ਇੱਥੇ ਪਾਉਂਦੇ ਨਹਿਰ 'ਚ।
ਹਾਂ, ਬਾਬਾ ਜੀ ਨੇ ਦੱਸਿਆ ਕਿ ਬਈ ਜਿਵੇਂ ਆਪਾਂ ਪਹਿਲਾਂ ਆਪਣੇ ਫੁੱਲ ਆ ਜਿਹੜੇ ਮ੍ਰਿਤਕ ਦੇ ਕੀਰਤਪੁਰ ਸਾਹਿਬ ਜਾਂਦੇ ਸੀਗੇ ਪਾਉਣ ਦੇ ਲਈ, ਹੁਣ ਇਸ ਨਹਿਰ ਦੇ ਵਿੱਚ ਨਾਲ ਜਿਹੜੀ ਨਹਿਰ ਲੱਗਦੀ ਜਿਹੜੀ ਆਪਾਂ ਦੇਖੀ ਸੀਗੀ, ਉਹਦੇ ਵਿੱਚ ਵਹਾ ਦਿੱਤੇ ਜਾਂਦੇ ਆ।
ਹਾਂ, ਨਹਿਰ 'ਚ।
ਲੋ ਜੀ, ਹੁਣ ਅਸੀਂ ਚੱਲੇ ਆਂ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਵਾਸਤੇ।
ਗੁਰਦੁਆਰਾ ਸਾਹਿਬ ਭਗਤ ਧੰਨਾ ਜੀ, ਪਿੰਡ ਲੱਛੂ ਖੁਰਦ। ਆਹ ਸਾਹਮਣੇ ਲਿਖਿਆ ਹੋਇਆ ਬਈ ਇੱਥੇ ਹਰ ਪੂਰਨਮਾਸ਼ੀ ਨੂੰ ਦੀਵਾਨ ਸਜਦੇ ਹਨ। ਹਰ ਪੂਰਨਮਾਸ਼ੀ ਨੂੰ ਇੱਥੇ ਦੀਵਾਨ ਸਜਦੇ ਨੇ। ਆਹ ਸਾਹਮਣੇ ਲੰਗਰ ਹਾਲ ਹੈ। ਆਹ ਸੇਵਾਦਾਰ ਬੈਠੇ ਆ ਜੀ, ਇੱਥੇ ਲੱਸੀ ਪੀਣ ਲੱਗੇ ਆ।
ਯਾਰ ਇਹ ਹੁੰਦਾ ਹੈ।
ਪੂਰਾ ਵਲੋਗ ਦੇਖਣ ਦੇ ਲਈ ਧੰਨਵਾਦ ਦੋਸਤੋ। ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।